ਗਿਆਨ ਦੀ ਗੱਲ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਜਨੇ ਹਰਦੀ ਸਿੰਘ ਬਲੀ ਨੂੰ ਬਹੁਤ-ਬਹੁਤ ਸਵਾਗਤ ਹੈ ਸੋਸਾ ਸੰਗਜੀ ਵੈਖਰਜੀ ਕਾ ਖਾਲਸਾ ਵੈਖਰਜੀ ਕੀ ਫਤਿਹ ਜੀ ਅੱਜ ਤੁਹਾਨੂੰ ਸਾਡੇ ਇਸ ਗਿਆਨ ਦੀ ਗੱਲ ਚੈਨਲ ਤੇ ਬਹੁਤ ਹੀ ਵਧੀਆ ਕਥਾ ਸ਼ਬਦ ਕੀਰਤਨ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹਦਾ ਲਾਭ ਲੈਣਾਗਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਦਿੱਤਾ ਹੋਇਆ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਕੋਈ ਕਥਾ ਕਰਦੇ ਹਾਂ ਕੋਈ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਨਾਲ ਹੀ ਆਪਾਂ ਰਲ ਮਿਲ ਕੇ ਆਪਾਂ ਆਪਣੇ ਇਸ ਜੀਵਨ ਨੂੰ ਸਫਲਾਬੀ ਕਰੀਏ ਤੇ ਆਪਾਂ ਪਾਣ ਦੇ ਭਾਗੀ ਵੀ ਬਣੀਏ ਤੇ ਇਸ ਚੈਨਲ ਤੇ ਸਿਰਫ ਤੁਹਾਨੂੰ ਗਰਵਾਣੀ ਦੇ ਨਾਲ ਸਬੰਧਤ ਕਥਾ ਕਹਾਣੀਆਂ ਕੀਰਤਨ ਦੀਵਾਨ ਵੀਡੀਓ ਸ਼ਾਰਟ ਵੀਡੀਓ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ ਤੇ ਲਓ ਫਿਰ ਆਪਾਂ ਕਰਦੇ ਆਂਗੇ ਅੱਜ ਦਾ ਇਹ ਕੀਰਤਨ ਸਾਡੇ ਇਸ ਗਿਆਨ ਦੀ ਗੱਲ ਚੈਨਲ ਤੇ ਸ਼ੁਰੂ اے ਪ੍ਰਭੂ ਮੈਂ ਤੇ ਚੱਲਦਾ ਤੇ ਡਿੱਗਦਾ ਤੂੰ ਮੇਰ ਕਰ ਤੂੰ ਮੇਰੀ ਬਾਂਪਕਾ ਐਂ ਫੇੜਦਾ ਦਾਸ ਗੋਬਿੰਦ ਫਤੇ ਸਤਗੁਰ ਕੀ ਬਾਹਾਂ ਦੇ ਬਾਹਾਂ ਦੇ ਮੋਹਨ ਜ਼ਦਾਰ ਗੁਰੂ ਗੋਬਿੰਦ ਸਿੰਘ ਜੀ ਇਹ ਪ੍ਰਭੂ ਆਪਣੀ ਬਾਹ ਦੇ ਆਪਣੀ ਬਾਹ ਪਕੜਾ ਤੇ ਡਿੱਗਣ ਤੋਂ ਬਚੀ ਮੇਰੇ ਕੋਲ ਉਹ ਕੰਨ ਨਹੀਂ ਜੋ ਤੇਰੇ ਬੋਲ ਸੁਣ ਸਕਣ ਮਨੁੱਖ ਕੋਲ ਜਿਹੜੇ ਕੰਨ ਨੇ ਇਹ ਪੁੱਤਰ ਨੂੰ ਸੁਣ ਸਕਦੇ ਨੇ ਮਿੱਤਰ ਨੂੰ ਸੁਣ ਸਕਦੇ ਨੇ ਪਤਨੀ ਨੂੰ ਸੁਣ ਸਕਦੇ ਨੇ ਪਤੀ ਨੂੰ ਸੁਣ ਸਕਦੇ ਨੇ ਭਰਾ ਨੂੰ ਸੁਣ ਸਕਦੇ ਨੇ ਮਿੱਤਰਾਂ ਨੂੰ ਸੁਣ ਸਕਦੇ ਨੇ ਗੁਰੂ ਨੂੰ ਨਹੀਂ ਸੁਣ ਸਕਦੇ ਇਹ ਹਕੀਕਤ ਹੈ ਮਹਾਰਾਜ ਮੇਰੇ ਕੋਲ ਉਹ ਕੰਨ ਨਹੀਂ ਸਤਿਗੁਰ ਕਹਿੰਦੇ ਜੋ ਤੈਨੂੰ ਸੁਣ ਸਕਾ ਮੇਰੇ ਕੋਲ ਉਹ ਜ਼ਬਾਨ ਵੀ ਕੋਈ ਨਹੀਂ ਜੋ ਮੈਂ ਆਪਣੇ ਬੋਲ ਤੇਰੇ ਤੱਕ ਪਹੁੰਚਾ ਸਕਾ ਮੇਰੇ ਬੋਲ ਪੁੱਤਰਾ ਤੱਕ ਪਹੁੰਚਦੇ ਨੇ ਪਰਵਾਰ ਤੱਕ ਪਹੁੰਚਦੇ ਨੇ ਮਿਤਰਾ ਤੱਕ ਪਹੁੰਚ ਜਾਂਦੇ ਨੇ ਪੜੋਸੀਆਂ ਤੱਕ ਪਹੁੰਚ ਜਾਂਦੇ ਨੇ ਇਹ ਪ੍ਰਭੂ ਤੇਰੇ ਤੱਕ ਨਹੀਂ ਪਹੁੰਚ ਮੇਰੇ ਕੋਲ ਇਤਨੀ ਤੌਫੀਕ ਹੀ ਕੋਈ ਨਹੀਂ ਕਿ ਮੈਂ ਬੋਲ ਤੇਰੇ ਤੱਕ ਪਹੁੰਚਾਵਾਂ ਪਹੁੰਚਦੀ ਹੈ ਗੱਲ ਰੱਬ ਤੱਕ ਵੀ ਬਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤੇ ਪ੍ਰਵਾਸ ਮਗਰ ਰੱਖਦੀ ਹੈ ਜਾਂ ਕਾ ਕਿਹਾ ਦਰਗੇ ਚਲੇ ਮਹਾਰਾਜ ਕਹਿੰਦੇ ਜੇਦਾ ਬੋਲਿਆ ਆ ਦਰਗਾਹ ਦੇ ਚੱਲਦਾ ਹੈ ਪ੍ਰਮਾਤਮਾ ਸੁਣਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੈਂ ਐਵੇਂ ਨਹੀਂ ਬੋਲਾਂ ਦੇ ਕੰਨ ਸੁਣੋ ਅਰਦਾਸ ਸਿਓ ਮੈਂ ਤੇਰੇ ਕੰਨ ਵਿੱਚ ਗੱਲ ਕਰਨੀ ਹੈ ਥੋੜੀ ਕਰਨੀ ਤੂੰ ਸੁਣ ਤੇ ਮੈਂ ਬੋਲਾਂ भगत बोलते ने प्रभु सुन क्यों दे क्यों उन्हे बोल प्रभु तक पहुंच दे दिल चो निकली हुई गल परमात्मा तक दी है जबान तो निकली हुई गलत सिर्फ कना तक पहुंच दी नहीं पहुंच दी दिल दिल तक नहीं पहुंचती दिल से जो बात निकलती है असर रखती है पर नहीं ताकते प्रवास मगर रखती है ਮੇਰੇ ਕੋਲ ਉਹ ਅੱਖਾਂ ਵੀ ਕੋਈ ਨਹੀਂ ਜੋ ਤੈਨੂੰ ਵੇਖ ਸਕਦੀਆਂ ਹਨ ਜੋ ਪ੍ਰਮਾਤਮਾ ਨੂੰ ਵੇਖਦੀਆਂ ਨੇ ਉਹ ਅੱਖਾਂ ਇਤਨੀਆਂ ਨਿਰਮਲ ਹੋ ਜਾਂਦੀਆਂ ਨੇ ਇਤਨੀਆਂ ਪਵਿੱਤਰ ਹੋ ਜਾਂਦੀਆਂ ਨੇ ਇਤਨੀਆਂ ਸੁੰਦਰ ਹੋ ਜਾਂਦੀਆਂ ਨੇ ਉਹੀ ਨੇਤਰ ਖੂਬ ਸੂਰਤ ਰਹਿ ਜਿਨ੍ਹਾਂ 'ਚ ਪ੍ਰਮਾਤਮਾ ਵਸਦਾ ਹੈ ਉਹ ਨੇਤਰ ਫਿਕਰੂਪ ਨੇ ਮੈਲੇ ਨੇ ਜਿਨ੍ਹਾਂ ਦੇ ਅੰਦਰ ਵਾਸਨਾ ਹੈ ਜਿਹਨਾਂ ਦੇ ਅੰਦਰ ਅਨਰਥ ਹੈ ਸਹਿਬ ਕਹਿੰਦੇ ਨੇ ਉਹ ਸੁੰਦਰ ਨੇਤਰ ਵੀ ਮੇਰੇ ਕੋਲ ਨਹੀਂ ਜੋ ਤੈਨੂੰ ਦੇਖ ਸਕਣ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਈਕਾਕਾਰ ਭਾਈ ਗੁਰਦਾਸ ਨੇ ਆਪ ਵੀ ਗਿਆਨੀ ਅਰਸ ਕਰਾਂ ਮੇਰੇ ਦੇਖੇ ਮੇਰੀ ਸਟਡੀ ਵਿੱਚ ਜੋ ਆਇਆ ਹੈ ਲਗਭਗ 150 ਸ਼ਬਦਾਂ ਦੇ ਅਰਥ ਭਾਈ ਗੁਰਦਾਸ ਜੀ ਨੇ ਆਪ ਕੀਤੇ ਨੇ ਜਿਹੜੇ ਜਿਹੜੇ ਸ਼ਬਦ ਅਰਥ ਕਰਨ ਲੱਗੇ ਗੁਣੀ ਗੈਣੀ ਪਰੇਖਾ ਖਾ ਸਕਦੇ ਸਨ ਲੋਕੀ ਧੋਖਾ ਖਾ ਸਕਦੇ ਸਨ ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਖੋਲ੍ਹਿਆ ਪਵਨ ਗੁਰੂ ਪਾਣੇ ਪਿਤਾ ਮਾਤਾ ਧਰਤ ਮਾਰਾ ਇਸ ਸ਼ਲੋਕ ਨੂੰ ਵੀ ਖੋਲ੍ਹਦੇ ਨੇ ਪਵਨ ਗੁਰੂ ਗੁਰ ਸ਼ਬਦ ਹੈ ਵਾਹਿਗੁਰੂ ਜਪ ਮੰਤਰ ਸੁਣਾਇਆ ਧਰਤੀ ਮਾਤਾ ਮਹਿਤ ਕਰ ਔਤ ਪੋਤ ਸੰਜੋਗ ਬਣਾਇਆ ਅਸੀਂ ਜੋ ਬੋਲਦੇ ਆ ਪਵਨ ਕਰਕੇ ਬੋਲਦੇ ਆ ਦੇਹੀ ਮਾਰਟੀ ਬੋਲੇ ਪਵਨ ਪਵਨ ਨਾ ਹੋਵੇ बोल ਨਹੀਂ ਸਕਦੇ ਦੇਖੋ লাশ ਪਈ ਆਉਂਦੀ ਪਾਣੀ ਤੇ ਸਰੀਰ ਵਿੱਚ ਹੈ ਮਿੱਟੀ ਦਾ ਡਾਂਚਾ ਵੀ ਪਿਆ ਪਵਨ ਨਹੀਂ ਰਹੇ ਗਈ ਤਾਂ बोलना ਕੋਈ ਨਹੀਂ ਬੋਲ ਨਹੀਂ ਬੋਲਣਾ ਤੇ ਪਵਨ ਕਰਕੇ ਦੇਹੀ ਮਾਟੀ ਬੋਲੇ ਪਵਨ ਬੋਲਣ ਹਾਰ ਪਰਮਗੁਰ ਇਹ ਬੋਲ ਕੇ ਹੀ ਸੰਬੰਧ ਜੁੜਦੇ ਨੇ ਬੋਲ ਕੇ ਹੀ ਸੰਬੰਧ ਟੁੱਟਦੇ ਨੇ ਕੁਝ ਐਸਾ ਬੋਲੇ ਬੋਲ ਹੁੰਦਾ ਹੈ ਕਿ ਉਹ ਪੁਰਾ ਬੇਗਾਨਾ ਆਪਣਾ ਹੋ ਜਾਂਦਾ ਹੈ ਕੁਝ ਜ਼ਬਾਨ ਜੋ ਐਸੇ ਬੋਲ ਨਿਕਲਦੇ ਹਨ ਮੁਦਤਾ ਦੀ ਮਿੱਤਰਤਾ ਦੁਸ਼ਮਣੀ 'ਚ ਬਦਲ ਜਾਂਦੀ ਇੱਕ ਬੋਲ ਇੱਕ ਬੋਲ ਇੱਕ ਬੋਲ ਐਸਾ ਹੈ ਬੰਦੇ ਨੂੰ ਤਪਾ ਕੇ ਰੱਖ ਸਕਦਾ ਹੈ ਸ਼ਾਇਦ ساری ਰਾਤ ਤੜਪਦਾ ਰਹੇ ਪਰ ਜੇ ਇੱਕ ਬੋਲ ਤੜਪਾ ਕੇ ਰੱਖ ਸਕਦਾ ਹੈ ਇੱਕ ਬੋਲ ਸ਼ਾਂਤ ਵੀ ਕਰ ਸਕਦਾ ਹੈ ਸਕੂਨ ਵੀ ਦੇ ਸਕਦਾ ਹੈ ਖੇਡ ਦੇ ਸਾਰੀ ਬੋਲਾਂ ਦੀ ਹੈ ਮਨੁੱਖੀ ਦੁਨੀਆ ਦੀ ਸਾਰੀ ਹਲਚਲ ਬੋਲਚਾਲ ਤੇ ਖੜੀ ਹੈ ਇਹ ਵੀ ਮੈਰਿਜ ਕਰਦੇ ਨੇ ਸਾਰੇ ਸੰਬੰਧ ਵੀ ਬੋਲਚਾਲ ਤੇ ਖੜੇ ਨੇ ਮਨੁੱਖ ਕਹਿੰਦਾ ਉੱਥੇ ਸਾਡੀ ਬੋਲਚਾਲ ਹੈ ਜਿੱਥੇ ਸੰਬੰਧ ਹੋਵੇ ਜਿੱਥੇ ਸੰਬੰਧ ਨਾ ਹੋਵੇ ਕਹਿੰਦਾ ਉੱਥੇ ਸਾਡੀ ਬੋਲਚਾਲ ਕੋਈ ਨਹੀਂ ਜਿੱਥੇ ਸੰਬੰਧ ਗੂੜੇ ਹੋਣ ਕਹਿੰਦਾ ਉੱਥੇ ਸਾਡੀ ਬੋਲਚਾਲ ਬੜੀ ਚੰਗੀ ਹੈ ਜਿੱਥੇ ਨਾ ਹੋਵੇ ਭਈ ਸਾਡੀ ਬੋਲਚਾਲ ਹੀ ਕੋਈ ਨਹੀਂ ਸੰਬੰਧ ਜੋੜਦੇ ਨੇ ਬੋਲਣ ਕਰਕੇ ਤੇ ਬੋਲਣਾ ਪਵਨ ਕਰਕੇ ਹੈ ਇਨਾ ਪੰਜ ਤੱਤਾਂ ਵਿੱਚ ਪਵਨ ਨੂੰ ਗੁਰੂ ਨਾਨਕ ਨੇ ਗੁਰੂ ਕਿਹਾ ਕਿਉਂਕਿ ਇਸ ਕਰਕੇ ਤੇ ਬੋਲਣਾ ਵਾਹਿਗੁਰੂ ਵਾਹਿਗੁਰੂ ਤਾਂ ਹੀ ਰਸਨਾ ਜਤ ਸਦਰੀ ਅੰਦਰ சுவாਸ ਚੱਲਣਾ ਪਵਨ ਹੈ ਭਾਵੇਂ ਪਾਣੀ ਪੀਤਾ ਹੈ ਭਾਵੇਂ ਧਰਤੀ ماں ਹੈ ਪਰ ਪਵਨ ਤੇ ਗੁਰੂ ਹੈ ਸੰਬੰਧ ਜੋੜਦਾ ਹੈ ਪਰਮਾਤਮਾ ਨਾਲ ਐਸਾ ਕੁਝ ਬੋਲਣਾ ਹੈ ਮੋਹ ਕੇ ਬੋਲਣ ਬੋਲੀਏ ਜਿਤ ਸੁਣ ਘਰੇ ਪਿਆਰ ਕੁਛ ਹੈ ਐਸਾ ਬੋਲਣਾ ਕਿ ਪਰਮਾਤਮਾ ਨਾਲ ਸੰਬੰਧ ਜੁੜਦਾ ਹੈ ਕੁਝ ਹੈ ਐਸਾ ਬੋਲਣਾ ਸੰਸਾਰ ਨਾਲ ਸੰਬੰਧ ਜੋੜਦਾ ਹੈ ਪਰਿਵਾਰ ਨਾਲ ਸੰਬੰਧ ਜੋੜਦਾ ਹੈ ਜਿਹੜੇ ਬੋਲ ਪਰਿਵਾਰ ਨਾਲ ਸੰਬੰਧ ਜੋੜਦੇ ਨੇ ਸੰਸਾਰ ਨਾਲ ਸੰਬੰਧ ਜੋੜਦੇ ਨੇ ਉਹਨਾਂ ਨੂੰ ਕਹਿੰਦੇ ਨੇ ਸ਼ਬਦ ਤੇ ਜਿਹੜੇ ਬੋਲ ਪ੍ਰਮਾਤਮਾ ਨਾਲ ਸੰਬੰਧ ਜੋੜਦੇ ਨੇ ਉਹਨਾਂ ਨੂੰ ਕਹਿੰਦੇ ਨੇ ਗੁਰ ਸ਼ਬਦ ਰੋਸ਼ਨੀ ਨਾਲ ਭਰੇ ਸ਼ਬਦ ਨੇ ਚਾਨਣ ਨਾਲ ਭਰੇ ਹੋ ਸ਼ਬਦ ਨੇ ਖੈਰ ਸੰਖੇਪ ਵਿੱਚ ਮੈਂ ਅਰਜ਼ ਕਰਾਂ ਮਨੁੱਖ 90% ਪ੍ਰਗਟ ਵੀ ਬੋਲਾਂ ਤੋਂ ਹੀ ਹੁੰਦਾ ਹੈ ਤਾਂ ਮਰਦੇ ਸੁਖਨ ਨਾ ਗੁਫ਼ਤਾ ਬਾਸ਼ਦ ਐਗੋ ਹਨਰ ਨੇ ਗੁਫ਼ਤਾ ਬਾਸ਼ਾ ਜਿੰਨੇ ਚਿਰ ਤੱਕ ਮਨੁੱਖ ਬੋਲੇ ਨਾ ਗੁਣ ਔਗਣਾ ਦਾ ਪਤਾ ਹੀ ਨਹੀਂ ਚੱਲਦਾ ਕਰੋਦੀ ਹੈ ਕਿ ਸ਼ਾਂਤਮਈ ਹੈ ਕਿ ਜਲਦਬਾਜ਼ ਹੈ ਕਿ ਧੀਰਜਮਾਨ ਹੈ ਮੂਰਖ ਹੈ ਕਿ ਸਿਆਣਾ ਹੈ ਧਾਰਮਕ ਹੈ ਕਿ ਅਧਾਰਮਕ ਹੈ ਸਤਸੰਗੀ ਹੈ ਕਿ ਕੁਸੰਗੀ ਹੈ ਬੋਲ ਦੱਸ ਦੇ ਦੇ ਹੱਥਾਂ ਤੋਂ ਕੁਝ ਨਹੀਂ ਪਤਾ ਚੱਲਦਾ ਪੈਰਾਂ ਤੋਂ ਕੁਝ ਨਹੀਂ ਪਤਾ ਜੀ ਮੂੰਹ ਮੱਥੇ ਤੋਂ ਵੀ ਕੁਝ ਨਹੀਂ ਪਤਾ ਚੱਲਦਾ ਬੋਲਣਾ ਤੋਂ ਪਤਾ ਚੱਲਦਾ ਹੈ ਤਾਂ ਮਰਦੇ ਸੁਖਨ ਨਾ ਗੁਫਤਾ ਬਾਸ਼ਦ ਐਬੋ ਹੁਨਰ ਨੇ ਗੁਫਤਾ ਬਾਸ਼ ਜੇ ਨੇਚਰ ਤੱਕ ਬੰਦਾ ਬੋਲੇ ਨਾ ਕੱਖ ਨਹੀਂ ਪਤਾ ਚੱਲਦਾ ਕੁਝ ਐਸਾ ਬੋਲਣਾ ਹੈ ਜਿਹਦੇ ਚ ਪਰਮਾਤਮਾ ਹੈ ਕੁਝ ਐਸਾ ਬੋਲਣਾ ਹੈ ਜਿਹਦੇ ਚ ਲੋਭ ਹੈ ਕੁਝ ਐਸਾ ਬੋਲਣਾ ਹੈ ਜਿਹਦੇ ਚ ਹੰਕਾਰ ਹੈ ਕੁਝ ਐਸਾ ਬੋਲਣਾ ਹੈ ਜਿਹਦੇ ਚ ਨਿਰੰਕਾਰ ਹੈ ਤਾਂ ਇਸ ਤਰ੍ਹਾਂ ਦੇ ਵਿਖੜੇ ਸ਼ਬਦ ਜਿਨ੍ਹਾਂ ਦੇ ਅਰਥ ਕਰਨ ਲੱਗਿਆਂ ਮਨੁੱਖ ਧੋਖਾ ਖਾ ਸਕਦਾ ਸੀ ਭੁਲੇਖਾ ਖਾ ਸਕਦਾ ਸੀ ਭਾਈ ਗੁਰਦਾਸ ਖੋਲ ਨੇ ਇਸ ਵਾਸਤੇ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਆਖਿਆ ਗਿਆ ਕੁੰਜੀ ਇਹ ਤੇ ਤਾਲੇ ਨੂੰ ਖੋਲਦੀ ਹੈ ਸ਼ਬਦਾਂ ਨੂੰ ਖੋਲਦੀ ਹੈ ਕਿੱਥੇ ਆਖੋ ਸਰੀਰ ਦੀ ਗੱਲ ਸਰੀਰ ਦੀ ਗੱਲ ਨਹੀਂ ਮਹਾਰਾਜ ਕਹਿੰਦੇ ਅੱਖਾਂ ਕੋਈ ਨਹੀਂ ਕੰਨ ਕੋਈ ਨਹੀਂ ਜ਼ਬਾਨ ਕੋਈ ਨਹੀਂ ਪੈਰ ਵੀ ਕੋਈ ਨਹੀਂ ਹੱਥ ਵੀ ਕੋਈ ਨਹੀਂ ਟੁੰਡੇ ਪੈਰ ਵੀ ਕੋਈ ਨਹੀਂ ਲੰਗੜੇ ਜ਼ਬਾਨ ਵੀ ਕੋਈ ਨਹੀਂ ਗੁੰਗੇ ਕੰਨ ਵੀ ਕੋਈ ਨਹੀਂ ਬਹਿਰੇ ਅੱਖਾਂ ਵੀ ਕੋਈ ਨਹੀਂ ਅੰਧੇ ਇਹ ਤੇ ਸਾਰੇ ਅੰਗ ਭੰਗ ਹੋ ਗਏ ਭਾਈ ਗੁਰਦਾਸ ਜੀ ਧਿਆਨ ਨਾਲ ਸੁਣਨਾ ਭਾਈ ਸਾਹਿਬ ਕਹਿੰਦੇ ਨੇ ਦੇਖਵੇ ਕੋ ਨਾ ਦ੍ਰਿਸ਼ਟ ਨਾ ਦਰਸ ਦਿਖਾਏ ਬੇ ਕੋ ਕੈਸੇ ਪ੍ਰੀਏ ਦਰਸ਼ਨ ਦੇਖੀਏ ਦਿਖਾਈਏ हे गुरु तैनू देख सका मेरे को लखखा कोई नहीं कि जेड़ियां अखां हैगियां ने एदे नाल तो दिखाई नहीं देंदा भाई गुरुदास देखबे को ना दृष्टि ना दर्श दिखाए बेको कैसे प्रिय दर्शन देखिए दिखाईए कहबे को ना सुरत ना सर्वन सुन बे को कैसे प्रिय निद्र गुण सुनिए सुनाइए हे गुरु तेरे तक मैं बोल पुचा सका जबानी कोई पर तेरे बोल मैं सुन सका मेरे कोलकानी कोई भाई गुरुदास कह को ना सुर ना सर्वन सुन बे को कैसे प्रिय निध गुण सुनिए सुनाइए मन में गुरमत गुरमत में न मन ने चल होए कैसे उन मन आईए अंग अंग भंग रंग, रंग रूप कुलहीन दीन कैसे बो नायक की नायिका का आइए सा भाई साहब भाई गुरुदास मन में गुरमत गुरमत में न मन जो गुरु दी मत है ये मेरा मन कबूल नहीं करता जो गुरु दी समझ है ਇਹ ਮੇਰਾ ਮਨ ਕਬੂਲ ਨਹੀਂ ਕਰਦਾ ਜੋ ਗੁਰੂ ਦੇ ਵਿਚਾਰ ਨੇ ਇਹ ਮੈਨੂੰ ਕਬੂਲ ਨਹੀਂ ਤੇ ਜੋ ਮੇਰੇ ਵਿਚਾਰ ਨੇ ਗੁਰੂ ਨੂੰ ਕਬੂਲੂ ਪਿਆਨ ਨਾਲ ਸੁਣਨ ਵਾਲੀ ਜੋ ਮੇਰੀ ਸੋਚਣੀ ਹੈ ਗੁਰੂ ਨੂੰ ਪਰਵਾਹ ਨਹੀਂ ਗੁਰੂ ਕਹਿੰਦਾ ਠੀਕ ਨਹੀਂ ਹੈ ਤੇ ਜੋ ਗੁਰੂ ਦੀ ਸੋਚਣੀ ਹੈ ਮੈਨੂੰ ਪਰਵਾਹ ਨਹੀਂ ਮੈਂ ਅਕਸਰ ਅਰਜ਼ ਕਰਦਾ ਹਾਂ ਮੱਥਾ ਟੇਕਣ ਦਾ ਮਤਲਬ ਇਹ ਨਹੀਂ ਹੈ ਗੁਰੂ ਮੈਂ ਆਪਣੇ ਵਿਚਾਰ ਇੱਥੇ ਰੱਖਦਾ ਗਲਤ ਹਾਂ ਮੈਂ ਆਪਣਾ ਵਿਚਾਰਾਂ ਦੇ ਮੁਤਾਬਕ ਜੀ ਕੇ ਦੇਖ ਲਿਆ ਸਿਵਾਏ ਦੁੱਖ ਤੋਂ ਮੇਰੇ ਪੱਲੇ ਹੋਰ ਕੁਝ ਨਹੀਂ ਪਿਆ ਸਿਵਾਏ ਵਿਪਤਾਵਾਂ ਤੋਂ ਮੇਰੇ ਪੱਲੇ ਹੋਰ ਕੁਝ ਨਹੀਂ ਪਿਆ ਪਰ ਸਹੀ ਐ ਗੁਰੂ ਮੈਂ ਆਪਣੇ ਵਿਚਾਰ ਇੱਥੇ ਰੱਖਦਾ ਤੂੰ ਆਪਣੇ ਵਿਚਾਰ ਮੈਨੂੰ ਦੇ ਔਰ ਗੁਰੂ ਕਹਿੰਦਾ ਵੀ ਹੈ ਗੁਰ ਕੀ ਮਤ ਤੋਂ ਲੇਕੀਆਂ ਨੇ ਭਗਤ ਬਿਨਾ ਬਹੁ ਡੂਬੇ ਸੰ ਨੇ ਭਗਤੀ ਤੇ ਗੁਰੂ ਦੀ ਮਤ ਨਾਲ ਹੋਏਗੀ ਮੇਰੀ ਮਤ ਨਾਲ ਨਹੀਂ ਹੋ ਸਕੀ ਕਹਿੰਦੇ ਨੇ ਮਨੁੱਖ ਨੂੰ ਆਪਣੇ ਸਰੀਰ ਨਾਲ ਧਨ ਸੰਪਦਾ ਨਾਲ ਪਰਿਵਾਰ ਨਾਲ ਵੀ ਇਤਨਾ ਪਿਆਰ ਨਹੀਂ ਹੁੰਦਾ ਜਿੰਨਾ ਆਪਣੇ ਵਿਚਾਰਾਂ ਨਾਲ ਪਿਆਰ ਹੈ ਆਪਣੇ ਵਿਚਾਰਾਂ ਨਾਲ ਮੋਏ ਮਨੁੱਖ ਕਹਿ ਵੀ ਦਿੰਦਾ ਇਹਨੇ ਮੇਰੇ ਵਿਚਾਰਾਂ ਨੂੰ ਸੱਟ ਮਾਰੀ ਜਿਸਮ ਨੂੰ ਸੱਟ ਲੱਗ ਰਹੀ ਹੈ ਸ਼ਾਇਦ ਬਰਦਾਸ਼ਤ ਕਰ ਲਵੇ ਵਿਚਾਰਾਂ ਨੂੰ ਸੱਟ ਲੱਗ ਗਈ ਹੈ ਬਰਦਾਸ਼ਤ ਇਹਨੇ ਮੇਰੇ ਵਿਚਾਰਾਂ ਰਖਣ ਨਹੀਂ ਦਿੱਤੇ ਇਹਨੇ ਮੇਰੇ ਵਿਚਾਰਾਂ ਨੂੰ ਝੋਟ ਪਹੁੰਚਾਈਏ ਇਹਨੇ ਮੇਰੀ ਸੋਚਣੀ ਨੂੰ ਝੋਟ ਪਹੁੰਚਾਈਏ ਇਹਨੇ ਮੈਨੂੰ ਬੜਾ ਦੁਖੀ ਕੀਤਾ ਇਹਦਾ ਮਤਲਬ ਹੈ ਵਿਚਾਰਾਂ ਨਾਲ ਮਨੁੱਖ ਨੂੰ ਬੜੀ ਭਾਰੀ ਬਮਟ ਹੈ ਜੀਵਨ ਭਰ ਮੰਟ ਰਹੇ ਨੇ ਪਰ ਕਈ ਵਾਰ ਜਦ ਬਿਰਦ ਹੋ ਜਾਂਦਾ ਹੈ ਬੁੱਢਾ ਹੋ ਜਾਂਦਾ ਹੈ ਉਦੋਂ ਕਹਿੰਦਾ ਐ ਗੁਰੂ ਐ ਮੇਰੀ ਮਤ ਹੁਣ ਲੈ ਲਓ ਤੂੰ ਆਪਣੀ ਮਤ ਮੈਨੂੰ ਦੇ ਪਰ ਗੁਰੂ ਕਹਿੰਦਾ ਹੁਣ ਤੇਰੇ ਕੋਲ ਮਤ ਰਹੀ ਵੀ ਹੈ ਤੇ ਸਾਰੀ ਗਵਾ ਕੇ ਆ ਗਿਆ ਸਤਰਾ ਕਾ ਮਤ ਹੀ ਅਸਨਾਂ ਦਾ ਵਿਵਹਾਰ ਨਾ ਪਾਵੇ ਰਹੀ ਕਿੱਥੇ ਇਸੇ ਵਾਸਤੇ ਤੁਹਾਨੂੰ ਕਿ ਸ਼ੇਰ ਜਿਤੇ ਹੋਵੇਗਾ ਸ਼ੇਖ ਸਾਦੀ ਸਾਹਿਬ ਨੇ ਕਿਹਾ ਹੈ ਦਰਜੋ ਆਨੇ ਤੌਬਾ ਕਰਦਨ ਸਿਰਤੇ ਪਹਿਰੰਬਰੀ ਵਕਤੇ ਪੀਰੀ ਗੁਰਗੇ ਜ਼ਾਲਮ ਮੇ ਸ਼ਬਦ ਪਰਹੇਜ਼ ਦਾ ਜਿਹੜਾ ਜਵਾਨੀ ਦੇ ਵਿੱਚ ਗੁਨਾਹਾਂ ਤੋਂ ਤੌਬਾ ਕਰੇ ਸੇਖ ਸਾਦੀ ਸਾਹਿਬ ਕਹਿੰਦੇ ਨੇ ਉਹਦੀ ਸਿਰਤ ਤੇ ਪੈਗੰਬਰਾਂ ਜੈਸੀ ਹੈ ਤੇ ਪੈਗੰਬਰ ਜਵਾਨੀ ਤੇ ਗੁਨਾਹਾਂ ਤੋਂ ਤੌਬਾ ਜਵਾਨੀ ਤੇ ਸ਼ੀਲ ਤੇ ਸੰਜਮ ਜਵਾਨੀ ਤੇ ਆਪਣੇ ਆਪ ਤੇ ਕਾਬੂ ਇਹਦੀ ਸਿਰਤ ਤੇ ਪੈਗੰਬਰਾਂ ਜੈਸੀ ਹੈ ਪਰ ਬੁੱਢਾ ਹੋ ਗਿਆ ਤੇ ਕਹਿੰਦਾ ਮੈਂ ਗੁਨਾਹਾਂ ਦਾ ਤਿਆਗੀ ਇਹ ਫਕੀਰ ਕਹਿੰਦਾ ਮੈਂ ਨਹੀਂ ਮੰਨਦਾ ਵਖਤੇ ਪੀਰੀ ਗੁਰਗੇ ਜ਼ਾਲਮ ਮੈਂ ਸ਼ਰ ਪਰੇ ਕਿਉਂ ਨਹੀਂ ਮੰਨਦੇ ਦਲੀਲ ਦਿੱਤੀ ਹੈ ਇੱਕ ਬੁੱਢਾ ਬਗਿਆਲ ਅਗਰ ਇਹ ਆਖੇ ਐ ਬੇਡੋ ਐ ਬੱਕਰੀਓ ਤੁਸੀਂ ਮੈਥੋਂ ਡਰੋ ਨਾ ਮੈਂ ਤੁਹਾਨੂੰ ਪਕੜਨਾ ਛੋੜ ਦਿੰਦਾ ਹੈ ਪਕੜਨਾ ਨਹੀਂ ਛੋੜਿਆ ਉਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ ਗਲਤ ਇਹ ਨਹੀਂ ਹੈ ਬੁੱਢਾ ਬੰਦਾ ਕਹਿੰਦਾ ਮੈਂ ਗੁਨਾਹਾਂ ਦਾ ਤਿਆਗ ਕੀਤਾ ਹੈ ਕਤਾ ਹੀ ਨਹੀਂ ਗੁਨਾਹ ਹੀ ਉਸ ਦਾ ਤਿਆਗ ਕਰਕੇ ਚਲੇ ਗਏ ਗੁਨਾਹਾਂ ਨੇ ਬੈਠਣਾ ਸੀ ਅੱਖਾਂ ਵਿੱਚ ਰਸਨਾ ਵਿੱਚ ਕੰਨਾਂ ਵਿੱਚ ਹੱਥਾਂ ਵਿੱਚ ਪੈਰਾਂ ਇਹ ਤੇ ਸਾਰੀਆਂ ਕੁਰਸੀਆਂ ਟੁੱਟੀਆਂ ਪਈਆਂ ਵਿਚਾਰੇ ਗੁਨਾਹ ਕਿੱਥੇ ਬੈਠੇ ਕਿਹੜੀ ਤਾਂ ਦੇ ਕਹਿੰਦਾ ਮੈਂ ਗੁਨਾਹਾਂ ਦਾ ਤਿਆਗ ਕੀਤਾ ਹੀ ਵਕਤੇ ਪੀਰੀ ਗੁਰਗੇ ਜ਼ਾਲਮ ਮੈਂ ਸ਼ਵਤ ਪਰਹੇਜ਼ ਦਾ भाई साहब कहने मन में गुरुमत, गुरुमत में ना मन जो गुरु की मत है वो मेरा मन कबूल नहीं करता और जो मेरी मत है गुरु ने कबूल करता जो मेरी सोचनी है ये गुरु परवान नहीं है और जो गुरु की सोचनी हो मैनू कबूल नहीं मन में गुरुमत, गुरुमत में ना मन नेचल होए कैसे उन मन लेवल आइए अंग अंग भंग रंग रूप कुलहीन दीन कैसे बहु नायक की नायका कहाइए अंग अंग टूटे आया पैर भी कोई नहीं हाथ भी कोई नहीं अखा भी कोई नहीं कान भी कोई नहीं जबान भी कोई नहीं इस वे है मैं अर्ज करता हूं सारे ज्ञान इंद्रे ते कर्म इंद्रे नावन ਕਿ ਪੱਥਰ ਤੇ ਬੰਦੇ ਵਿੱਚ ਫਰਕ ਕੀ ਹੈ ਪੱਥਰ ਵੇਖ ਨਹੀਂ ਸਕਦਾ ਸੁਣ ਨਹੀਂ ਸਕਦਾ ਪੱਥਰ ਬੋਲ ਨਹੀਂ ਸਕਦਾ ਪੱਥਰ ਚੱਲ ਨਹੀਂ ਸਕਦਾ ਪੱਥਰ ਕੁਝ ਕਰ ਨਹੀਂ ਸਕਦਾ ਅਗਰ ਮਨੁੱਖ ਪਰਮਾਤਮਾ ਨੂੰ ਵੇਖ ਨਹੀਂ ਸਕਦਾ ਸੁਣ ਨਹੀਂ ਸਕਦਾ ਪਰਮਾਤਮਾ ਨਾਲ ਬੋਲ ਨਹੀਂ ਸਕਦਾ ਆਪਣੇ ਬੋਲ ਪੁੱਛਾ ਨਹੀਂ ਸਕਦਾ ਇਹਦੀ ਸੂਰਤ ਚਲੀ ਨਹੀਂ ਪਰਮਾਤਮਾ ਦੇ ਬਾਰੇ ਕਿ ਕਮ ਸੇ ਕਮ ਧਾਰਮਿਕ ਤਲ ਤੇ ਤੇ ਬੰਦਾ ਪੱਥਰ ਹੀ ਹੋਰ ਕੀ ਹੈ ਮੈਂ ਦੋ ਸ਼ਬਦਾਂ ਵਾਸਤੇ ਮਾਫੀ ਮੰਗ ਲਵਾਂ बड़े बड़े इकट्ठ धार्मिक सम्मेलन में देखे ने कोई एक अद मनुख बैठा हो कोई दो चार बैठे हो औखे ना होना पत्थर बैठे दिखाई दे इतनी असलियत पहले कंठ तो आई सी मैं थले की थी सी। पर हूं इतना उछाल आ गया आउट ऑफ कंट्रोल हो गई मैं कह बैठ पत्थर ਸੁਲਤਾਨਪੁਰ ਦੇ ਨਵਾਬ ਨੇ ਗੁਰੂ ਨਾਨਕ ਨੂੰ ਕਿਹਾ ਸੁਣਿਆ ਤੁਸੀਂ ਕਹਿੰਦੇ ਹੋ ਅੱਲਾ ਤੇ ਰਾਮ ਇੱਕੋ ਹੀ ਹੈ ਸਤਿਗੁਰ ਕਹਿਣ ਲੱਗੇ ਕਿਹੜੀ ਸ਼ੱਕ ਦੀ ਗੱਲ ਹੈ ਕੋਈ ਨਹੀਂ ਕਿ ਚਲੋ ਸਾਡੇ ਨਾਲ ਨਮਾਜ਼ ਪੜੋ ਫਿਰ ਚਲੋ ਮਹਾਰਾਜ ਕਹਿਣ ਲੱਗੇ ਚਲ ਹੁਣੇ ਹੀ ਚਲ ਇਸ਼ਾ ਦੀ ਨਮਾਜ਼ ਪੜਦੇ ਆ ਚਲ ਵਕਤ ਹੋ ਗਿਆ ਇਤਨੀ ਉਮੀਦ ਨਵਾਬ ਨੂੰ ਵੀ ਨਹੀਂ ਸੀ ਚੱਲ ਪੈਣਾ ਹੈ ਚੱਲ ਪੈਣਾ ਹੈ ਸਾਰੇ ਸੁਲਤਾਨਪੁਰ ਦੇ ਚ ਖਬਰ ਪਹੁੰਚ ਗਈ ਬਾਬਾ ਨमाज ਪੜਨ ਲਈ ਜਾ ਰਿਹਾ ਹੈ ਨਵਾਬ ਦੀ ਮਸਜਿਦ ਤੇ ਔਰ ਨਵਾਬ ਦੇ ਨਾਲ ਜਾ ਰਿਹਾ ਹੈ ਬਹੁਤ ਸਾਰਿਆਂ ਨੂੰ ਤੇ ਚਿੰਤਾ ਹੋਈ ਬਾਬੇ ਨੇ ਮਜ਼ਬਦ ਬਦਲ ਲਿਆ ਬੇਬੇ ਨਾਨਕੀ ਮੁਸਕਰਾਉਂਦੀ ਰਹੀ ਕਹਿੰਦੇ ਨੇ ਕ੍ਰਿਸ਼ਨ ਦੀ ਪਹਿਲੀ ਭਗਤਣੀ ਜਿਸ ਦਾ ਪੂਰਾ ਅਟੱਲ ਵਿਸ਼ਵਾਸ ਸੀ ਉਹ ਦ੍ਰੋਪਤੀ ਸੀ ਜਿਨੇ ਸ਼ਰਦਾ ਲਿਆਂਦੀ जिन्हें मोहम्मद साहब से सब तो पहले शरदा लेंदी वो खदीजा से उन्होंने पत्नी से जिसने सब तो पहले गुरु नानक से शरदा लेंदी वो बेबे नानक ही सी इतों सिखी चली गई खदीजा तो इस्लाम चलिया जे किधरे उसकी पत्नी इनकार कर दें कि इस्लाम नहीं बदलना, बदना महस कर उन्हें कबूल कर लिया मोहम्मद ये बोल थोड़े नहीं तो फुला दे लगते हैं ਤੇ ਮੁਹੰਮਦ ਸਾਹਿਬ ਵੀ ਕਹਿਣ ਲੱਗੇ ਖਦੀਜਾ ਤੂੰ ਠੀਕ ਜਾਣਿਆ ਮੈਂ ਤੇ ਚੁੱਪ ਕਰ ਗਿਆ ਬਿਲਕੁਲ ਚੁੱਪ ਕਰ ਗਿਆ ਮੈਨੂੰ ਤੇ ਹੁਣ ਬੋਲਣਾ ਹੀ ਨਹੀਂ ਆਉਂਦਾ ਪਤਾ ਨਹੀਂ ਖੁਦਾ ਕੀ ਬੋਲਦਾ ਗੁਰੂ ਨਾਨਕ ਕਹਿੰਦੇ ਨੇ ਹਾਂ ਆਪਕੋ ਬੋਲਣਾ ਜਾਣਦਾ ਹੋ ਕਿਹਾ ਸਭ ਹੁਕਮ ਆਓ ਜੀ ਮੈਨੂੰ ਬੋਲਣਾ ਨਹੀਂ ਆਉਂਦਾ ਮੈਂ ਨਹੀਂ ਬੋਲਦਾ ਪਤਾ ਨਹੀਂ ਰੱਬ ਕੀ ਬੋਲਦਾ ਪਤਾ ਨਹੀਂ ਪਰਮਾਤਮਾ ਕੀ ਬੋਲਦਾ ਜੈਸੇ ਮੈਂ ਆਵੇ ਕਸਮ ਕੀ ਬਾਣੀ ਕੈਸੜਾ ਕਰੇ ਗਿਆਨ ਵੇਲਾ ਇਹ ਸਰਦਾ ਸਭ ਤੋਂ ਪਹਿਲੇ ਬੇਬੇ ਨਾਨਕ ਹੀ ਦੀ ਸੀ ਸਿੱਖੀ ਉੱਥੋਂ ਚੱਲੀ ਹੈ ਖੈਰ ਬਾਬਾ ਮਸਜਿਦ ਦੇ ਚ ਪਹੁੰਚ ਗਏ ਕਤਾਰ ਵਿੱਚ ਖੜੇ ਹੋ ਗਏ ਇਮਾਮ ਨੇ ਰੁਕਾਤ ਪੜ੍ਹਨੀ ਸ਼ੁਰੂ ਕੀਤੀ ਸਾਰਿਆਂ ਨੇ ਸਜਦਾ ਕੀਤਾ ਗੁਰਨਾ ਨੇ ਖੜੇ ਖੜੇ ਜਨਮ ਸਾਖੀ ਦੇ ਜ ਬੜੇ ਵਿਸਤਾਰ ਨਾਲ ਇਹ ਗਾਥਾ ਲਿਖੀ ਔਰ ਵਾਕ ਵਾਕ ਡੰਗ ਨਾਲ ਲਿਖੀ ਹੈ ਸੁਲਤਾਨਪੁਰ ਦੇ ਨਵਾਬ ਨੇ ਅੱਖਾਂ ਖੋਲ ਕੇ ਦੇਖ ਲਿਆ ਕਿ ਬਾਬੇ ਨੇ ਸਜਦਾ ਨਹੀਂ ਕੀਤਾ। ਚੁਕੇ ਨਹੀਂ ਨੇ ਕਿ ਨਮਾਜ਼ ਨਹੀਂ ਪੜ ਰਹੇ। ਨਮਾਜ਼ ਪੜਨ ਤੋਂ ਬਾਅਦ ਸਮਾਪਤੀ ਤੋਂ ਬਾਅਦ ਨਵਾਬ ਕਹਿਣ ਲੱਗਾ ਸਭ ਗੱਲਾਂ ਹੀ ਗੱਲਾਂ ਨੇ ਰਾਮ ਇੱਕ ਹੋਇਆ ਅੱਲਾ ਇੱਕ ਹੋਇਆ। ਤੁਸੀਂ ਕਿਹਾ ਸੀ ਸਾਡੇ ਨਾਲ ਨਮਾਜ਼ ਪੜੋਗੇ ਤੁਸੀਂ ਤੇ ਨਹੀਂ ਪੜੀ। ਮਾਰਾਰ ਕਹਿਨੇ ਕਿ ਸਾਡਾ ਵਾਅਦਾ ਸੀ ਤੇਰੇ ਨਾਲ ਨਮਾਜ਼ ਪੜ੍ਹਨੇ ਸੀ ਤੇਰੇ ਨਾਲ ਮਿਲ ਕੇ ਘੋੜੇ ਨਹੀਂ ਖਰੀਦਣੇ ਸੰਤੂ ਤੇ ਕਾਬਲ ਦੇ ਚ ਘੋੜੇ ਪਿਆ ਖਰੀਦ ਰ ਆਪਾਂ ਘੋੜੇ ਨਹੀਂ ਖਰੀਦਣੇ ਆਪਾਂ ਤਾਂ ਨਮਾਜ਼ ਪੜ੍ਹਨੀ ਸੀ ਸਾਡਾ ਵਾਅਦਾ ਇਹ ਸੀ ਤੇਰੇ ਨਾਲ ਨਮਾਜ਼ ਪੜ੍ਹਣੀ ਹੈ ਤੇਰੇ ਨਾਲ ਘੋੜੇ ਨਹੀਂ ਖਰੀਦਣੇ ਤੂੰ ਘੋੜੇ ਖਰੀਦਦਾ ਪਿਆ ਸੀ ਕਿ ਨਮਾਜ਼ ਪਿਆ ਪੜਦਾ ਸੀ ਹੈਰਾਨ ਹੋ ਗਿਆ ਨਵਾਬ ਨਮਾਜ਼ ਪੜਦਾ ਆ ਘੋੜੇ ਪਿਆ ਖਰੀਦਦਾ ਸੀ ਕੋਈ ਮੰਦਰ ਦੇਚ ਪੂਜਾ ਪਾਠ ਕਰਦੇ ਆ ਆਪਣੇ ਘੋੜੇ ਖਰੀਦਦਾ ਕੋਈ ਗੁਰਦੁਆਰੇ ਬੈਠਾ ਕਥਾ ਕੀਰਤਨ ਸੁਣਦੇ ਆ ਪਾਠ ਕਰਦੇ ਆ ਆਪਣੇ ਆਪਣੇ ਘੋੜੇ ਲੋਕੀ ਖਰੀਦਦੇ ਨੇ ਕੌਣ ਗੁਰੂ ਨਾਲ ਜੁੜਦਾ ਸਭ ਆਪਣੇ ਆਪਣੇ ਘੋੜੇ ਖਰੀਦਦੇ ਆ ਆਪਣੀ ਆਪਣੀਆਂ ਗੱਲਾਂ ਚ ਉਲਝੇ ਹੋਏ ਹੁੰਦੇ ਆ ਆਪਣੇ ਆਪਣੇ ਝਮੇਲਿਆਂ ਵਿੱਚ ਫਸੇ ਪਏ ਹੁੰਦੇ ਆ ਕਦੇ ਕਦਾਈ ਕੋਈ ਕੁਰਸ ਪ੍ਰਬੋਦੀ ਉਸਤਤੀ ਦੇ ਜੁੜੇ ਹਣੇਥੇ ਪ੍ਰਸ਼ਨ ਪੈਦਾ ਹੋਣਾ ਹੈ ਉਹ ਹੱਥ ਕਿਹੜੇ ਨੇ ਜਿਹੜੇ ਸੇਵਾ ਕਰਦੇ ਉਹ ਪੈਰ ਕਿਹੜੇ ਨੇ ਜਿਹੜੇ ਚੱਲ ਪੈਂਦੇ ਨੇ ਉਹ ਜ਼ੁਬਾਨ ਕਿਹੜੀ ਉਹ ਅੱਖਾਂ ਕਿਹੜੀਆਂ ਨੇ ਗੁਰੂ ਨਾਨਕ ਨੇ ਉਹਨਾਂ ਦਾ ਖਲਾਸਾ ਕੀਤਾ ਮੈਂ ਕਿ ਚਰਨ ਮਨੁੱਖ ਦੇ ਅੰਦਰ ਸਮਾਜ ਦਾ ਡਰ ਹੈ ਕਾਨੂੰਨ ਦਾ ਡਰ ਹੈ ਲੇਕਿਨ ਪ੍ਰਮਾਤਮਾ ਦਾ ਡਰ ਨਹੀਂ ਸਾਇਬ ਕਹਿੰਦੇ ਟੁੰਡਾ ਇਹਦੇ ਕੋਲ ਹਾਥੀ ਕੋਈ ਨਹੀਂ ਪ੍ਰਮਾਤਮਾ ਦਾ ਤੇ ਡਰ ਹੀ ਨਹੀਂ ਸਮਾਜ ਤੋਂ ਡਰਦਾ ਹੈ ਕਾਨੂੰਨ ਤੋਂ ਡਰਦਾ ਹੈ ਰੱਬ ਦਾ ਤੇ ਕੋਈ ਡਰ ਹੀ ਨਹੀਂ ਪਰਮਾਤਮਾ ਦਾ ਵਾਕਈ ਡਰਨੇ ਦੇ ਕੋ ਗੋਲਕ ਨੂੰ ਵੀ ਤਾਲੇ ਲਾਇਆ ਨਾ ਤਿੰਨ ਤਿੰਨ ਚਾਰ ਚਾਰ ਲਾਇਆ ਇਹ ਤਾਂ ਮਰ ਚੋਰੀ ਰਹੀ ਤੇ ਵੀ ਡਰਦਾ ਹੈ ਆ ਕਈ ਵਾਰ ਐਸਾ ਦੇਖਿਆ ਕਿ ਟਿਕਟਾਂ ਤੇ ਜੋੜੇ ਨਾ ਰੱਖੋ ਤੇ ਪੈਰੀ ਨੰਗੀ ਜਾਣਾ ਪੈਂਦਾ ਹੈ ਬੱਚੀ ਜੁੱਤੀਆਂ ਵੀ ਨਹੀਂ ਲੱਗੀਆਂ ਕੋਈ ਰੱਬ ਦਾ ਡਰ ਤੋਂ ਨਹੀਂ ਕਾਨੂੰਨ ਤੋਂ ਡਰਦਾ ਹੈ ਪੁਲਿਸ ਤੇ ਨਹੀਂ ਦੇਖੀ ਸਮਾਜੀ ਤੋਂ ਡਰਦਾ ਹੈ ਦੁਨੀਆ ਤੇ ਨਹੀਂ ਡਰਦਾ ਪਰਮਾਤਮਾ ਤੋਂ ਨਹੀਂ ਡਰਦਾ ਜੋ ਹਰ ਜਗ੍ਹਾ ਦੇਖਦਾ ਹੈ ਬੇਖਦ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਸਦਾ ਵੇਖਦਾ ਭੈ ਕੇ ਚਰਨ ਕਰ ਭਾਵ ਕੇ ਪੈਰ ਭਾਵਨਾ ਬਿ ਬਣਾ ਬਾਵਨਾ ਸ਼ਬਦ ਤੋਂ ਅਵਸਥਾਵਾਂ ਮਾ ਟ ਬਣਦਾ ਹੈ ਪ੍ਰੇਮ ਤੋਂ ਤੇ ਬਰੋਸੇ ਤੋਂ Osionfish. जिस पर भरोसा है उस नाल प्रेम है जिस नाल प्रेम है उस पर भरोसा है कई दफा बच्चे नाल प्रेम ते बड़ा है पर बच्चे ते भरोसा नहीं हर गल भरोसा से थोड़ी कर दे बच्चा बच्चा नहीं नहीं भरोसा नहीं आता कई दफा किसी ते ता भरोसा ते पक्का है भी बंदा काबले अतबार है भरोसे ही हो गTwo. इस ते भरोसा किया जा सकता है पर प्रेम का संबंध ही नहीं सिर्फ भरोसे ही आ ਭਰੋਸਾ ਤੇ ਪ੍ਰੇਮ ਜਦ ਦੋਵੇਂ ਇਕੱਠੇ ਹੁੰਦੇ ਨੇ ਉਹਨੂੰ ਕਹਿੰਦੇ ਨੇ ਭਾਵਨਾ ਕਰ ਭਾਵ ਕੇ ਹੱਥ ਬਣਾ ਭਾਵਨਾ ਦੇ ਪੈਰ ਬਣਾ ਪੈ ਦੇ ਪ੍ਰਮਾਤਮਾ ਦਾ ਭੈ ਹੋਵੇ ਪੈਰ ਗਲਤ ਪਾਸੇ ਨਹੀਂ ਜਾਣਗੇ ਪ੍ਰਮਾਤਮਾ ਦੀ ਭਾਵਨਾ ਹੋਵੇ ਹੱਥ ਗਲਤ ਕਰਨਗੇ ਵੀ ਨਹੀਂ ਬੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ अखा बना दिया, समझ दिया, सुरत देते अर्थ समझ दे। समझ दखा बना लोण सुरत करे नानक कहे सियाणिए तो मिलावा इस तरह मिला थोड़ा इकबाल ने दिले भी नाम भी कर खुदा से तलब के आंख का नोर दिल का नोर नहीं है। दिले भी ना भी कर खुदा से तलब के आंख का नूर दिल का नूर नहीं इलम में भी सरूर है लेकिन ये वो जन्नत है जिसमें हूर नहीं ठीक है ज्ञान बाहर का अक्षय ज्ञान वेद भी कोई गल आएगी पर रस तो ही नहीं है कुछ भी नहीं ज्ञान ते अनुभव ही आता है जो अंदरों ये अंदर दी दुनिया बदल दे अनुभव प्रकाश लोहण सूरत करे नानक कहै सयाणिए क्यों कंठ मिलावा है में लावा। जितने चित्रक समझ ली अखा नैने गुस्ताखी माफ नेत्रहिं भावना नहीं है के टुंडा है पै नहीं है के लंगड़ा है अमृत वेले उठ के जपदा नहीं है इते गूंगा है इते गूंगा है ਪਰਮਾਤਮਾ ਦੀ ਬਾਣੀ ਗੁਰੂ ਦੇ ਬੋਲ ਸੁਣਨ ਲੱਗੇ ਅੰਦਰ ਉਤਸ਼ਾਹ ਨਹੀਂ ਪੈਦਾ ਹੁੰਦਾ ਤੇ ਬਹਿਰਾ ਹੈ ਇਹ ਕਿੱਥੇ ਸੁਣਦਾ ਹੈ ਇਹ ਤੇ ਬਹਿਰਾ ਹੈ ਮਹਾਰਾਜ ਕਹਿੰਦੇ ਨੇ ਰੋਲਾ ਢੁੰਡਾ ਅੰਦਲਾ ਕਿਉਂ ਗੱਲ ਲੱਗੇਦਾ ਹੈ ਪਹਿਲਾ ਬਾਦਸ਼ਾਹ ਬਾਦ ਸਤਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਰੋਲਾ ਢੁੰਡਾ ਅੰਦਲਾ ਕਿਉਂ ਗੱਲ ਲੱਗੇਦਾ ਹੈ ਜੋ ਲੰਗੜਾ ਹੈ ਢੁੰਡਾ ਹੈ ਅੰਦਾ ਹੈ ਬਹਿਰਾ ਹੈ ਗੁੰਗਾ ਹੈ ਇਹਨੂੰ ਪ੍ਰਮਾਤਮਾ ਕਿੱਥੋਂ ਨਸੇ ਅੰਗ ਅੰਗ ਭੰਗ ਰੰਗ ਰੂਪ ਕੁਲ ਹੀਨ ਨੇ ਬੱਚੇ ਕੋਲ ਅੰਗ ਨਹੀਂ ਨੇ ਹੱਥ ਹੈ ਨਹੀਂ ਕੁਝ ਨਹੀਂ ਕਰ ਸਕਦਾ ਜ਼ਬਾਨ ਹੈ ਨਹੀਂ ਬੋਲ ਸਕਦਾ ਸਹਜੇ ਸਹਜੇ ਇਸਨੂੰ ਭੋਜਨ ਮਿਲਦਾ ਹੈ ਦੁੱਧ ਮਿਲਦਾ ਹੈ ਖੁਰਾਕ ਮਿਲਦੀ ਹੈ ਇੱਕ ਦਿਨ ਇਸਦੇ ਹੱਥਾਂ 'ਚ ਤਾਕਤ ਆਉਂਦੀ ਕੁਝ ਕਰਨ ਲੱਗਦਾ ਹੈ ਇੱਕ ਦਿਨ ਇਸਦੇ ਪੈਰਾਂ 'ਚ ਬਲ ਆ ਜਾਂਦਾ ਹੈ ਚੱਲਣ ਲੱਗ ਪੈਂਦਾ ਹੈ ਇੱਕ ਦਿਨ ਕੂਹ ਤੇ ਕੋਈ ਆ ਹੀ ਮਿਲ ਜਾਂਦੀ ਹੈ ਬੋਲਣ ਲੱਗ ਪੈਂਦਾ ਹੈ। ਸਰੀਰ ਤੇ ਇਹ ਸਾਰੇ ਗਿਆਨ ਇੰਦ੍ਰੇ ਕਰਮ ਇੰਦ੍ਰੇ ਕੰਮ ਕਰਨ ਲੱਗ ਪੈਂਦੇ ਨੇ ਭੋਜਨ ਦੀ ਸ਼ਕਤੀ ਨਾਲ। ਵਿਕਾਸ ਸਾਰਾ ਭੋਜਨ ਤੇ ਖੜਾ ਹੈ। ਰੋਜ਼ ਰੋਜ਼ ਭਜਨ ਕੀਤਾ ਜਾਏ ਅੰਮ੍ਰਿਤ ਵੇਲੇ ਉੱਠ ਕੇ ਹਰ ਅੰਮ੍ਰਿਤ ਵੇਲੇ ਵਥੇ ਕਾ ਭੇਜਿਆ ਭਗਤ ਖਾਏ ਖਰਚ ਰਹਿ ਨਿਖੂਟੇ ਨਾ। ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਇੱਕ ਦਿਨ ਵਾਹਿਗੁਰੂ ਦਿਖਾਈ ਦੇਣ ਲੱਗਦਾ ਹੈ। ਇੱਕ ਦਿਨ ਉਸਦੇ ਬੋਲ ਚਾਰੋਂ ਪਾਸੇ ਸੁਣਾਈ ਦੇਣ ਲੱਗੇ। ਇੱਕ ਦਿਨ ਉਸ ਦਾ ਦਾਮਨ ਹੱਥਾਂ ਦੇ ਚ ਆ ਜਾਂਦਾ ਹੈ। ਇੱਕ ਦਿਨ ਐਸਾ ਮਹਿਸੂਸ ਹੁੰਦਾ ਸੀ ਕਿ ਪ੍ਰਮਾਤਮਾ ਦੀ ਗੋਦ 'ਚ ਬੈਠਿਆ ਹੈ। ਇਹ ਸਾਰੀ ਤੋਫੀਕ ਮਿਲਦੀ ਹੈ ਭਜਨ ਨਾਲ ਜਿਵੇਂ ਸਰੀਰ ਦਾ ਸਾਰਾ ਬਲ ਕੀ ਹੈ ਭੋਜਨ। ਭੋਜਨ ਨਾ ਮਿਲੇ ਕੋਈ ਇੰਦਰਾ ਵਿਕਸਿਤ ਨਹੀਂ ਹੋਏਗਾ ਮਨੁੱਖ ਦਾ ਸਰੀਰ ਮਰ ਜਾਏਗਾ। ਪਰ ਭਜਨ ਰੋਜ਼ ਰੋਜ਼ ਨਾ ਹੋਵੇ ਉਹ ਅੱਖਾਂ ਨਹੀਂ ਮਿਲਣਗੀਆਂ ਜੋ ਪਰਮਾਤਮਾ ਨੂੰ ਦੇਖ ਸਕਦੇ ਨੇ। ਉਹ ਕੰਨ ਵੀ ਨਹੀਂ ਮਿਲਣਗੇ ਜੋ ਸੁਣ ਸਕਦੇ ਨੇ। ਉਹ ਜ਼ੁਬਾਨ ਵੀ ਨਹੀਂ ਮਿਲੇਗੀ ਜੋ ਭਜਨ ਦਾ ਰਸ ਮਾਣ ਸਕਦੀ ਹੈ। ਇਹ ਵੀ ਮਹਿਸੂਸ ਕਰਦੇ ਆਂ। ਭੋਜਨ ਦੀ ਬੁਰਕੀ ਮੂੰਹ ਤੇ ਰੱਖਦੇ ਆਂ ਸਵਾਦ ਆ ਗਿਆ। ਵਾਹਿਗੁਰੂ ਵਾਹਿਗੁਰੂ ਜਪਦਿਆਂ ਰਸ ਨਹੀਂ ਆਇਆ। ਕਿਉਂ? ਅਜੇ ਜ਼ੁਬਾਨ ਵਿੱਚ ਉਹ ਤੋਫੀਕ ਨਹੀਂ ਹੈ। ਪਰ ਨਾ ਵਾਹਿਗੁਰੂ ਆਖਣ ਦਾ ਵੀ ਆਪਣਾ ਰਸ ਹੈ। ਜੇ ਜਿਹਨੂੰ ਵਾਹਿਗੁਰੂ ਆਖਦਿਆਂ ਰਸ ਆਵੇ ਸਹਿ ਕੰਨਨ ਪਰਮਾਤਮਾ ਉਹਦੀ ਰਸਨਾ ਤੇ ਵਸਿਆ ਹੈ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਮਿਕ ਜਨ ਕਾ ਦਾਸਨ ਦਸਨਾ ਵਾਹਿਗੁਰੂ ਤੇ ਦੀ ਜ਼ਬਾਨ ਤੇ ਕਿਉਂ ਕਿ ਵਾਹਿਗੁਰੂ ਆਖਦਾ ਹੈ ਰਸ ਨਾਲ ਵਰ ਜਾਂਦਾ ਹੈ ਤੇ ਬਾਣੀ ਜਪਦਾ ਹੈ ਰਸ ਨਾਲ ਵਰ ਜਾਂਦਾ ਹੈ ਬਾਣੀ ਤੇ ਦੀ ਰਸਨਾ ਤੇ ਵਸਦੇ ਨਾਮ ਤੇਜ ਦੀ ਰਸਨਾ ਤੇ ਵਸ ਗਿਆ ਜਿੰਨੇ ਚਿਰ ਤੱਕ ਵਾਹਿਗੁਰੂ ਵਾਹਿਗੁਰੂ ਆਖਦਿਆਂ ਰਸ ਨਾ ਆਵੇ ਅਜੇ ਵਾਹਿਗੁਰੂ ਰਸਨਾ ਤੇ ਨਹੀਂ ਵਸਿਆ ਤੇ ਜਿੰਨੇ ਚਿਰ ਤੱਕ ਰਸਨਾ ਤੇ ਨਹੀਂ ਵਸਿਆ ਅੱਖਾਂ ਨਾਲ ਦਿਖਾਈ ਵੀ ਕੁਝ ਨਹੀਂ ਦੇਖਦਾ ਪ੍ਰਮਾਤਮਾ ਨੇ ਦਿਖਾਈ ਦੇਗਾ ਸੰਸਾਰ ਦਿਖਾਈ ਦੇਗਾ ਕੰਨਾਂ ਨਾਲ ਸੁਣਾਈ ਵੀ ਨਹੀਂ ਦੇਗਾ ਪਹਿਲੇ ਗੱਲ ਰਸ ਦੀ ਹੈ ਭੋਜਨ ਪਹਿਲੇ ਜ਼ਬਾਨ ਦਾ ਰਸ ਬਣਦਾ ਹੈ ਹੋਣ ਬਾਅਦ ਦੇ ਵਿੱਚ ਬਣਦਾ ਹੈ ਮਾਸ ਬਾਅਦ ਦੇ ਵਿੱਚ ਬਣਦਾ ਹੈ ਹੱਡੀਆਂ ਦੀ ਤਾਕਤ ਬਾਅਦ ਦੇ ਵਿੱਚ ਬਣਦਾ ਹੈ ਇੰਦਰੀਆਂ ਦੀ ਸ਼ਕਤੀ ਬਾਅਦ ਦੇ ਵਿੱਚ ਬਣਦਾ ਹੈ ਰਸ ਪਹਿਲੇ ਹੈ ਭੋਜਨ ਦੀ ਬੁਰਕੀ ਦਾ ਰਸ ਆ ਗਿਆ ਸਵਾਦ ਤੇ ਪਹਿਲੇ ਆ ਗਿਆ ਹੁਣ ਸਹਜੇ ਸਹਜੇ ਇਹ ਬੁਰਕੀ ਪ체ਗੀ ਪਚ ਕੇ ਹੋਂ ਬਣੇਗੀ ਮੰਜ ਬਣੇਗੀ ਮਾਸ ਬਣੇਗੀ ਸਰੀਰ ਦੀ ਤਾਕਤ ਬਣਾਈਏ ਵਾਹਿਗੁਰੂ ਆਖਦੇ ਆ ਜਦ ਰਸ ਆ ਜਾਏ ਤੋ ਸਮਝ ਲੈਣਾ ਵਾਹਿਗੁਰੂ ਰਸਨਾ ਤੇ ਦਿਵਸ ਗਿਆ ਹੈ ਅਜੇ ਰੂਹਾਨੀ ਸ਼ਕਤੀ ਨਹੀਂ ਹੈ ਅਜੇ ਅੱਖਾਂ ਵਿੱਚ ਵੀ ਤੌਫੀਕ ਨਹੀਂ ਹੈ ਕਿ ਪ੍ਰਭੂ ਨੂੰ ਦੇਖ ਸਕਣ ਅਜੇ ਇਹ ਸਿਲਸਿਲਾ ਵਿਕਸਿਤ ਹੋਵੇਗਾ ਪਰੀਤਰੀ ਗਲਤੇ ਸਪਸ਼ਟ ਹੋ ਗਈ ਜ਼ਬਾਨ ਤੇ ਇਹ ਪਹਿਲਾ ਕਦਮ ਹੈ ਬਾਣੀ ਪੜ ਰਿਹਾ ਕੋਈ ਰਸ ਨਹੀਂ ਹੈ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਕੋਈ ਰਸ ਨਹੀਂ ਹੈ ਅਜੇ ਰਸਨਾ ਤੇ ਵੀ ਨਹੀਂ ਲੱਗਦਾ ਅਜੇ ਹਨੂਸ ਦਿੱਲੀ ਦੂਰ ਰਸਤ ਰੋਹਾਨੀ ਬਲ ਰੋਹਾਨੀ ਸ਼ਕਤੀ ਅਜੇ ਵੇਖਣਾ ਉਸ ਪ੍ਰਭੂ ਨੂੰ ਸੁਣਨਾ ਸਮਝਣਾ ਅਨubhav ਪ੍ਰਕਾਸ਼ ਉਹ ਤੇ ਲੰਬੀ ਗੱਲ ਹੈ ਅਗੇ ਤੇ ਆਖਰੀਆਂ ਰਸ ਵੀ ਨਹੀਂ ਹੈ ਪ੍ਰਭ ਜੀ ਬਸੇ ਸਾਧ ਕੀ ਰਸਨਾ ਜੈਸੇ ਰਸ ਆਣ ਲੱਗ ਪੈਂਦਾ ਹੈ ਰਸਨਾ ਤੇ ਪ੍ਰਭੂ ਵਸ ਜਾਂਦਾ ਹੈ ਤੇ ਰਸਨਾ ਵਿੱਚ ਬਰਕਤਾਂ ਆ ਜਾਂਦੀਆਂ ਬੋਲਾਂ ਵਿੱਚ ਬਰਕਤਾਂ ਆ ਜਾਂਦੀਆਂ ਇੱਕ ਦਿਨ ਹੱਥਾਂ ਵਿੱਚ ਬਰਕਤਾਂ ਆ ਜਾਂਦੀਆਂ ਜਪਦਿਆਂ ਜਪਦਿਆਂ ਇੱਕ ਦਿਨ ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ ਇਹ ਸਭ ਕੁਝ ਜਪਦਿਆਂ ਜਪਦਿਆਂ ਹੁੰਦਾ ਹੈ ਮਹਾਰਾਜ ਕਹਿੰਦੇ ਨੇ ਐਸੇ ਵੀ ਹੱਥ ਨੇ ਬਿਲਕੁਲ ਬੇਬਰਕਤ ਜੇ ਉਹ ਕੰਚਨ ਨੂੰ ਹੱਥ ਲਾਵੇ ਕਿਉਂ ਸੈਤੀ ਰਲ ਗਿਆ سونے ਨੂੰ ਹੱਥ ਪਾੰਦਾ ਮਿੱਟੀ ਹੋ ਜਾਂਦੀ ਬਣਦੇ ਹੋਏ ਕੰਮ ਨੂੰ ਹੱਥ ਪਾੰਦਾ ਡੈਗੈਰੀ ਹੋ ਜਾਂਦਾ ਪਰ ਐਸੇ ਵੀ ਹੱਥ ਨੇ ਮਿੱਟੀ ਨੂੰ ਛੂੰਦੇ ਨੇ ਸੋਨਾ بگੜੇ ਹੋਏ ਕੰਮ ਨੂੰ ਹੱਥ ਪਾੰਨ ਨਾਲ ਸੇਰੇ ਚੜਦਾ ਹੈ ਮਹਾਰਾਜ ਜੀ ਦੇ ਹੱਥਾਂ 'ਚ ਵਰਕਰ ਪਹਿਰਾ ਦੇ ਸਤਿਆ ਕਿ ਤਾਂ ਆਉਂਦਾ ਹੈ ਜਦ ਪਹਿਲੇ ਬੋਲਾਂ 'ਚ ਬਰਕਤ ਆ ਜਾਏ ਪ੍ਰਭੂ ਦਾ ਨਾਮ ਰਸਨਾ 'ਤੇ ਟਿਕ ਜਾਏ ਸਾਇਬ ਰਹਿਮਤ ਕਰਨ ਬਖਸ਼ਿਸ਼ ਕਰਨ ਇਹ ਸੌਗਾ ਸਾਡੀ ਚੌਲੀ 'ਚ ਪਵੇ ਤਾਂ ਕਿ ਇਸ ਪਰਮ ਆਨੰਦ ਨੂੰ ਅਸੀ ਮਾਣ ਸਕੀਏ ਇਤਨੀ ਐ ਵਿਚਾਰਾਂ ਪਰਵਾਨ ਭੁਲ ਸੁਖ ਦੀ ਸ਼ਮਾ ਵਾਏ ਰੋਜੇ ਦਾ ਸਾਥ